ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਸ ਦਰਿਆ ਦੇ ਵਿੱਚ ਪਾਣੀ ਦਾ ਸਤਰ ਵਧਣ ਦੇ ਕਾਰਨ ਆਰਜੀ ਤੌਰ ਤੇ ਬਣਾਇਆ ਗਿਆ ਪਲਟੂਨ ਪੁਲ ਜਿਹੜਾ ਆ ਉਹ ਚੁੱਕਿਆ ਗਿਆ ਹੈ, ਚੁੱਕ ਦਿੱਤਾ ਗਿਆ ਆ। ਹੌਲੀ ਹੌਲੀ ਇਸ ਪੁਲ ਨੂੰ ਜਿਹੜਾ ਆ ਉਹ ਉਖਾੜ ਕੇ ਬਾਹਰ ਲਿਆ ਜਾਂਦਾ ਆ, ਕਿਉਂਕਿ ਇਸ ਦਰਿਆ ਦੇ ਵਿੱਚ ਪਾਣੀ ਵਧਣ ਦੇ ਨਾਲ ਪਲਟੂਨ ਪੁਲ ਨੂੰ ਵੀ ਖਤਰਾ ਹੋ ਜਾਂਦਾ ਆ ਕਿ ਇਹ ਪੁਲ ਕਿਤੇ ਅੱਗੇ ਦੀ ਅੱਗੇ ਨਾ ਵਹਿ ਜਾਵੇ। ਤਾਂ ਇੱਥੇ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਹੜੇ ਨੇ ਲਗਾਏ ਹੋਏ ਨੇ, ਉਹਨਾਂ ਵੱਲੋਂ ਇਹ ਪਲਟੂਨ ਪੁਲ ਜਿਹੜਾ ਆ ਹਰ ਵਾਰ ਇਸੇ ਤਰ੍ਹਾਂ ਜਿਹੜਾ ਆ ਬਰਸਾਤਾਂ ਦੇ ਵਿੱਚ ਚੁੱਕ ਦਿੱਤਾ ਜਾਂਦਾ ਆ ਤੇ ਥੋੜ੍ਹੀਆਂ ਬਰਸਾਤਾਂ ਦੇ ਨਾਲ ਹੀ ਜਿਹੜਾ ਆ ਇਸ ਦਰਿਆ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਮਕੌੜਾ ਪੱਤਣ, ਦੀਨਾਨਗਰ ਦੇ ਅਧੀਨ ਆਉਂਦਾ ਮਕੌੜਾ ਪੱਤਣ ਦੇ ਉੱਤੇ ਬਣਿਆ ਹੋਇਆ ਪਲਟੂਨ ਪੁਲ ਜਿਹੜਾ ਆ ਉਹ ਚੁੱਕ ਦਿੱਤਾ ਆ। ਹਰ ਵਾਰ ਇਸੇ ਤਰ੍ਹਾਂ ਜਿਹੜਾ ਆ ਇਹ ਪਲਟੂਨ ਪੁਲ ਜਿਹੜਾ ਆ ਚੁੱਕ ਦਿੱਤਾ ਜਾਂਦਾ ਆ ਤੇ ਉਸ ਤੋਂ ਬਾਅਦ ਜਿਹੜੇ ਇੱਥੋਂ ਪਾਰ ਸੱਤ ਪਿੰਡ ਕਹੇ ਜਾਂਦੇ ਨੇ, ਜਿਹੜੇ ਕਿ ਭਾਰਤ ਦੇ ਨਾਲੋਂ ਜਿਨ੍ਹਾਂ ਦਾ ਸੰਪਰਕ ਬਿਲਕੁਲ ਟੁੱਟ ਜਾਂਦਾ ਆ ਤੇ ਫਿਰ ਉਹਨਾਂ ਨੂੰ ਜਿਹੜਾ ਆ ਇੱਕ ਬੇੜੀ ਦਾ ਸਹਾਰਾ ਲੈ ਕੇ ਹੀ ਆਰ ਪਾਰ ਜਾਣਾ ਪੈਂਦਾ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਇੱਕ ਬੇੜੀ ਦੇ ਵਿੱਚ ਜਿਹੜਾ ਆ ਉਹ ਮੋਟਰਸਾਈਕਲ ਸਾਰੇ ਲੱਦੇ ਹੋਏ ਨੇ ਤੇ ਜਿੰਨੀ ਵੀ ਸਵਾਰੀ ਤੁਸੀਂ ਦੇਖਦੇ ਪਏ ਹੋ ਇਸ ਬੇੜੀ ਦੇ ਵਿੱਚ ਬੈਠੀ ਹੋਈ ਹੈ ਤੇ ਅਗਲੇ ਸੱਤ ਪਿੰਡਾਂ ਦੇ ਵਿੱਚ ਇਸ ਬੇੜੀ ਦੇ ਵਿੱਚ ਹੀ ਲੱਦ ਕੇ ਸਵਾਰੀਆਂ ਨੂੰ ਜਿਹੜਾ ਆ ਪਾਰ ਭੇਜਿਆ ਜਾਂਦਾ ਆ। ਜਦੋਂ ਵੀ ਬਰਸਾਤੀ ਦਿਨ ਹੁੰਦੇ ਨੇ ਜਾਂ ਕਿਸੇ ਵੀ ਕਾਰਨਾਂ ਕਰਕੇ ਜੇ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਜਾਂਦਾ ਆ ਤੇ ਫਿਰ ਪਲਟੂਨ ਪੁਲ ਨੂੰ ਚੁੱਕਣਾ ਪੈਂਦਾ ਹੈ ਤੇ ਜਿਸ ਦੇ ਕਰਕੇ ਜਿਹੜਾ ਆ ਲੋਕਾਂ ਨੂੰ ਭਾਰੀ ਜਿਹੜਾ ਆ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹੀ ਕਿਹਾ ਵੀ ਜਦੋਂ ਪਲਟੂਨ ਪੁਲ ਚੁੱਕਿਆ ਜਾਂਦਾ ਤੇ ਬੇੜੀ ਦੇ ਨਾਲ ਹੀ ਸਾਨੂੰ ਆਰ ਪਾਰ ਜਾਣਾ ਪੈਂਦਾ, ਜਿਹਦੇ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਹਨ। ਕਈ ਵਾਰੀ ਤਾਂ ਪਾਣੀ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਬੇੜੀ ਵੀ ਨਹੀਂ ਚੱਲਦੀ ਤੇ ਫਿਰ ਆਰ ਵਾਲੇ ਆਰ ਤੇ ਪਾਰ ਵਾਲੇ ਪਾਰ ਰਹਿ ਜਾਂਦੇ ਨੇ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਹ ਬੇੜੀ ਵੀ ਜਿਹੜੀ ਹੈ ਅਸੀਂ ਆਪਣੇ ਪੈਸਿਆਂ ਦੀ ਲਈ ਹੋਈ ਹੈ, ਨਾ ਕਿ ਕਿਸੇ ਸਰਕਾਰ ਨੇ ਕੋਈ ਮਦਦ ਕੀਤੀ ਤੇ ਨਾ ਹੀ ਇਸ ਬੇੜੀ ਨੂੰ ਚਲਾਉਣ ਵਾਸਤੇ ਵੀ ਜਿਹੜਾ ਆ ਸਾਡੀ ਮਦਦ ਕੀਤੀ, ਕਿਸੇ ਨੇ ਕੋਈ ਚੈੱਕ ਨਹੀਂ ਦਿੱਤਾ। ਇਹਦੇ 'ਚ ਉਹਨਾਂ ਨੇ ਇਹ ਵੀ ਕਿਹਾ ਕਿ ਸੌ ਸੌ ਰੁਪਈਆ ਇਕੱਠਾ ਕਰਕੇ ਤੇ ਇਹ ਬੇੜੀ ਅਸੀਂ ਆਪ ਜਿਹੜੀ ਹੈ ਬਣਵਾਈ ਹੋਈ ਹੈ ਆਰ ਪਾਰ ਜਾਣ ਦੇ ਲਈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਵੀ ਇਸੇ ਬੇੜੀ ਦੇ ਨਾਲ ਹੀ ਜਿਹੜਾ ਆ ਉਹ ਸਾਰੀਆਂ ਸਵਾਰੀਆਂ ਆਰ ਪਾਰ ਜਾ ਰਹੀਆਂ ਨੇ। ਤੁਹਾਨੂੰ ਇਹ ਤਸਵੀਰਾਂ ਤੋਂ ਕੀ ਲੱਗਦਾ ਆ, ਕਿਸ ਤਰ੍ਹਾਂ ਹੋਣਾ ਚਾਹੀਦਾ ਤੇ ਕੀ ਹੋਣਾ ਚਾਹੀਦਾ ਆ? ਤੁਸੀਂ ਇਸ ਤੇ ਕਮੈਂਟ ਕਰਕੇ ਕੀ ਕਹਿਣਾ ਚਾਹੁੰਦੇ ਹੋ, ਆਪਣਾ ਕਮੈਂਟ ਜ਼ਰੂਰ ਕਰਿਓ। ਤੇ ਇਸ ਜਿਹੜਾ ਆ ਤਸਵੀਰ ਦੇ ਵਿੱਚੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਇਹਦੇ ਤੇ ਵੀ ਜਿਹੜਾ ਆ ਇੱਕ ਕਮੈਂਟ ਜ਼ਰੂਰ ਕਰਕੇ ਸਾਡੇ ਨਾਲ ਆਪਣੀ ਵਾਰਤਾ ਸਾਂਝੀ ਕਰਿਓ। ਤੇ ਆਓ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ ਉੱਥੋਂ ਦੇ ਵਸਨੀਕ ਜੋ ਕਿ ਆਰ ਪਾਰ ਜਾਣ ਦੇ ਲਈ ਜਿਹੜਾ ਆ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ।
ਸਤੀਸ਼ ਕੁਮਾਰ ਜੀ, ਭਰਿਆਲ ਦੇ ਰਹਿਣ ਵਾਲੇ ਜੀ। ਮੈਂ ਕਿ ਮੁਸ਼ਕਲ ਤਾਂ ਤੁਸੀਂ ਦੇਖੀ ਲਈ ਆ, ਬਾਕੀ ਠੀਕ ਹੈ, ਵੱਧ ਤੋਂ ਬਦਤਰ ਸਥਿਤੀ ਹੈ।
ਪੁੱਛਣ ਵਾਲਾ ਕੋਈ ਨਹੀਂ। ਜਿਹੜੀ ਵੀ ਪੋਲੀਟੀਕਲ ਪਾਰਟੀ ਆਉਂਦੀ ਆ, ਉਹ ਸਿਰਫ ਵੋਟਾਂ ਦੇ ਟਾਈਮ ਆਉਂਦੀ ਹੈ ਤੇ ਬਸ ਬਣਾ ਵੋਟ ਲੈ ਕੇ ਫਿਰ ਚੱਲ ਜਾਂਦੀ ਹੈ। ਆਬਾਦੀ ਦੇ ਵਿੱਚ ਸੱਤ ਪਿੰਡ ਨੇ, ਪਰ ਲੋਕੀ ਵਿਚਾਰੇ ਕੋਈ ਸੁਵਿਧਾ ਨਹੀਂ ਹੋਣ ਦੀ ਵਜ੍ਹਾ ਕਰਕੇ ਚੰਗੀ, ਉਹਦੇ ਕਰਕੇ ਲੋਕੀ ਛੱਡ ਛੁੱਟ ਗਏ ਦੇ ਨੇ, ਜਿੰਦੇ ਵਿੱਚ ਅਸੀਂ ਵੀ ਹਾਂ। ਅਸੀਂ ਵੀ ਨਹੀਂ ਇੱਥੇ ਰਹਿੰਦੇ, ਸਾਡੀ ਜ਼ਮੀਨ ਇੱਥੇ ਹੈ, ਕੰਮ ਕਰਨੇ ਆ। ਤਿੰਨ ਮਹੀਨੇ ਦਾ ਰਿਟਰਨ ਚ ਆ ਤੇ ਚੁਕਾਉਣਾ ਸਾਢੇ ਚਾਰ, ਚਾਰ ਸਾਢੇ ਚਾਰ ਮਹੀਨੇ ਆ। ਇਹ ਪੋਲੀਟੀਕਲ ਜਿਹੜਾ ਐਮਐਲਏ ਬਣੇ ਦਾ ਉਹਨੂੰ ਬਣਨ ਨਹੀਂ ਦੇਣਾ, ਜਿਹੜਾ ਨਹੀਂ ਬਣੇਦਾ ਉਹਨਾਂ ਕਹਿਣਾ ਬਣਾਓ। ਬਸ ਬਸ ਇਹ ਸਥਿਤੀ ਹੈ। ਭਾਈ ਸਾਹਿਬ ਪਰ ਆ ਰਹੇ ਸਾਡੀ ਫੋਟੋ ਇਹੋ ਹੀ ਰਹਿਣੀ ਹੈ। ਹੁਣ ਬੇੜੀ ਵਾਲਾ ਜਦੋਂ ਆਏਗਾ, ਉਹਦਾ ਇੱਛਾ ਹੋਏਗੀ ਤਾਂ ਆਏਗਾ, ਜਦੋਂ ਕਿ ਸਰਕਾਰੀ ਮਲਾਹ ਆ। ਬੇੜੀ ਇਹ ਵੀ ਲੋਕਾਂ ਨੇ ਪੈਸੇ ਇਕੱਠੇ ਕਰਕੇ ਸੌ ਸੌ ਰੁਪਈਆ ਪਾ ਕੇ ਤੇ ਫੇਰ ਬੇੜੀ ਬਣਵਾਈ ਦੀ ਹੈ ਜੀ। ਲੋਕੀ ਕਹਿੰਦੇ ਵੀ ਸਰਕਾਰ ਨੇ, ਸਰਕਾਰ ਦੱਸੇ ਨਾ ਮੈਂ ਕਿਹੜਾ ਚੈੱਕ ਕੱਟਿਆ, ਕਿਹੜੇ ਚੈੱਕ ਤੇ ਸਾਨੂੰ ਬੇੜੀ ਮਿਲੀ ਹੈ। ਕੋਈ ਚੈੱਕ ਨਹੀਂ ਕੱਟਿਆ, ਕੋਈ ਪੈਸਾ ਨਹੀਂ। ਜੇ ਚੈੱਕ ਕੱਟਿਆ ਹੈਗਾ ਤੇ ਆਪਣੇ ਘਰ ਹੀ ਚੱਲ ਗਏ ਹੋਣਗੇ ਜਿਨ੍ਹਾਂ ਨੇ ਦੇਸ਼ ਨੂੰ ਲੁੱਟਣਾ। ਬਹੁਤ ਮਾੜੀ ਸਥਿਤੀ ਹੈ ਜੀ, ਬਹੁਤ ਮਾੜੀ। ਇਸ ਵਿਸ਼ੇ ਤੇ ਜਾਈਏ ਤਾਂ ਬਹੁਤ ਮਾੜੀ ਸਥਿਤੀ ਹੈ। ਜੇ ਕਿਸੇ ਦੇ ਕਈ ਵਾਰੀ ਮਾੜਾ ਟਾਈਮ ਆ ਜਾਂਦਾ, ਸੱਪ ਸੁੱਪ ਲੜ ਜਾਂਦਾ ਤੇ ਉਹ ਉੱਥੇ ਹੀ ਰਾਮ ਨਾਮ ਸੱਤ ਹੋ ਜਾਂਦਾ ਉਹਦਾ। ਬਿਮਾਰ ਹੋ ਗਿਆ ਤੇ ਜੇ ਆਰਮੀ ਵਾਲੇ ਜਾਂ ਬੀਐਸਐਫ ਵਾਲੇ ਹੈਲਪ ਕਰ ਦੇਣ, ਫਿਰ ਉਹ ਪੂਰੀ ਕਰ ਦਿੰਦੇ ਆ ਕਈ ਵਾਰੀ। ਬਸ ਪੁਲ ਹਰ ਵਾਰੀ ਬਣਦਾ ਜੀ ਇਲੈਕਸ਼ਨ ਤੇ, ਚਾਹੇ ਵਿਧਾਨ ਸਭਾ ਦੇ ਹੋਣ ਚਾਹੇ ਲੋਕ ਸਭਾ ਦੇ ਹੋਣ। ਇੱਥੋਂ ਤੱਕ ਹੋ ਜਾਂਦਾ ਵੀ ਪੈਸੇ ਮਨਜ਼ੂਰ ਆਏ, ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਆ ਗਏ ਦੇ, ਪਰ ਆਂਦੇ ਹੁੰਦੇ ਆ, ਕੰਮ ਕੁਮ ਕੋਈ ਨਹੀਂ ਲੱਗਾ।
ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ?
ਕੋਈ ਨਹੀਂ ਜੀ, ਨਹੀਂ, ਕੋਈ ਨਹੀਂ। ਟੀ ਦਾ ਸਹਾਰਾ ਜੀ ਬਸ। ਇਹ ਹੁਣ ਦੋ ਘੰਟੇ ਰਹੀਏ, ਇੱਕ ਘੰਟਾ ਰਹੀਏ, ਦਸਾਂ ਮਿੰਟਾਂ 'ਚ ਚੱਲ ਜਾਈਏ।
ਅਗਰ ਪਾਣੀ ਜੇ ਵੱਧ ਜਾਂਦਾ ਪ- ਇੱਥੇ ਦਰਿਆ 'ਚ ਤੇ ਫਿਰ ਬੇੜੀ ਵੀ ਰੁਕ ਜਾਂਦੀ?
ਫਿਰ ਬੇੜੀ ਰੁਕ ਜਾਣੀ ਜੀ, ਮੈਨੂੰ ਦੱਸੋ ਫਿਰ ਕਿਹਨੇ ਬੈਠਣਾ ਬੇੜੀ 'ਚ?
ਫਿਰ ਕਿੱਦਾਂ ਰਹਿੰਦੇ ਜੀ?
ਫਿਰ ਆਰ ਵਾਲੇ ਆਰ, ਪਾਰ ਵਾਲੇ ਪਾਰ, ਕਿਸੇ ਨੇ ਨਹੀਂ ਪੁੱਛਣਾ। ਬਹੁਤ ਮਾੜੀ ਸਥਿਤੀ। ਹਾਂਜੀ, ਪਾਕਿਸਤਾਨ ਦੀ।
ਮੇਰਾ ਨਾਮ ਹੈ ਰਮਨ ਕੁਮਾਰ ਆ, ਮੇਰਾ ਪਿੰਡ ਭਰਿਆਲਾ। ਹਾਂਜੀ, ਦਰਿਆ ਤੋਂ ਪਾਰ ਆਈਦਾ। ਮੁਸ਼ਕਿਲ ਜੀ, ਮੁਸ਼ਕਿਲ ਹੀ ਮੁਸ਼ਕਿਲ ਹੈ। ਪੁਲ ਚੁੱਕੇ ਤਕਰੀਬਨ ਦਸ ਕੁ ਦਿਨ ਹੋ ਗਏ ਤੇ ਹੁਣ ਬਰਸਾਤ ਤਾਂ ਹੁਣ ਪੁਲ ਤਕਰੀਬਨ ਚਾਰ ਮਹੀਨੇ ਚੁੱਕਿਆ ਰਹਿਣਾ, ਇਹਦੇ ਵਿੱਚ ਪਾਣੀ ਦਾ ਵੀ ਉਤਾਰ ਚੜਾਅ ਘੱਟ ਵੱਧ ਹੁੰਦਾ ਰਹਿਣਾ ਤੇ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਬੇੜੀ ਨਹੀਂ ਪੈਂਦੀ ਹੈਗੀ, ਪਾਣੀ ਦਾ ਓਵਰਫਲੋ ਰਹਿੰਦਾ ਮਤਲਬ। ਤੇ ਲੋਕੀ ਫਿਰ ਇੱਧਰ ਰਹਿੰਦੇ ਆ, ਕਈ ਵਾਰੀ ਕ- ਪਿੰਡਾਂ ਵਿੱਚ ਹੀ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਿਲ ਹੁੰਦਾ, ਬੱਚੇ ਸਕੂਲ ਜਾ ਨਹੀਂ ਪਾਉਂਦੇ। ਸਕੂਲ ਅੱਠਵੀਂ ਤੱਕ ਸਕੂਲ ਆ ਸਰਕਾਰੀ, ਬਸ ਉਸ ਤੋਂ ਬਾਅਦ ਅੱਗੇ ਸਕੂਲ ਨਹੀਂ ਹੈਗਾ। ਹੁਣ ਕੋਈ ਬੱਚਾ ਜਾਏ ਤੇ ਹੁਣ ਝਮਕਰਾ ਲਾਗੇ ਪਿੰਡ ਬੰਦਾ ਤੇ ਸਕੂਲ ਹੈਗਾ ਪਲੱਸ ਟੂ ਤੱਕ। ਹੁਣ ਕੋਈ ਬੱਚਾ ਜਾਂ ਗਰਲਸ ਜਾਂ ਬॉयਜ਼ ਕਿੱਦਾਂ ਜਾਣਗੇ ਦਰਿਆ ਪਾਰ ਕਰਕੇ? ਉਹਨਾਂ ਦਾ ਬੜਾ ਮੁਸ਼ਕਿਲ ਹੈ, ਪੜ੍ਹਾਈ ਦੇ ਲੈਵਲ ਤੇ ਬਿਲਕੁਲ ਜ਼ੀਰੋ ਹੈ। ਐਮਰਜੈਂਸੀ ਪੈਣ ਤੇ ਕੋਈ ਮਤਲਬ ਇਸ ਤੇ ਨਹੀਂ ਹੈਗਾ। ਜੇ ਵੈਸੇ ਹੀ ਬੀਐਸਐਫ ਸਾਡੇ ਲਾਗੇ ਯੂਨਿਟ ਆ, ਜੇ ਉਹਦੇ ਥਰੂ ਕੋਈ ਟ੍ਰੀਟਮੈਂਟ ਹੋ ਜੇ ਤਾਂ ਉਹ ਹੋ ਜੇ, ਨਹੀਂ ਤੇ ਬੜਾ ਮੁਸ਼ਕਿਲ, ਨਹੀਂ ਆ ਪਾ ਆਉਂਦੇ ਨੇ। ਜ਼ਿੰਦਗੀ ਬੜੀ ਮੁਸ਼ਕਿਲ ਆ, ਤੁਹਾਡੇ ਸਾਹਮਣੇ ਹੀ ਆ। ਹੁਣ ਇੱਥੇ ਬੇੜੀ ਵਿੱਚ ਬੈਠੇ ਆ, ਹੁਣ ਇੱਥੇ ਇੱਕ ਘੰਟਾ ਲੱਗ ਜੇ, ਦੋ ਘੰਟੇ ਲੱਗ ਜੇ, ਕੋਈ ਪਤਾ ਨਹੀਂ ਹੈ। ਜਦੋਂ ਮਲਾਹ ਆਉਣਗੇ, ਬੇੜੀ ਚਲਾਉਣਗੇ, ਫਿਰ ਉੱਥੇ ਜਾਣਗੇ ਦੋ ਘੰਟੇ, ਫਿਰ ਉੱਧਰੋਂ ਜਿਹੜੇ ਆਉਣ ਵਾਲੇ ਬੰਦੇ ਆ, ਉਹ ਵੀ ਵੇਟ ਕਰਨਗੇ, ਉਹ ਵੀ ਇੱਧਰ ਆਉਣਗੇ। ਬਈ ਸਰਕਾਰਾਂ ਵੱਲੋਂ ਤੇ ਸਾਨੂੰ ਵੀ ਚਾਰ ਪੰਜ ਸਾਲ ਹੋ ਗਏ ਸੁਣਦੇ, ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਇਹ ਤਾਂ ਬ- ਮਤਲਬ ਵੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਝ ਵੀ ਲੱਗ ਗਿਆ, ਹਜੇ ਤੱਕ ਕੋਈ ਅਪਡੇਟ ਨਹੀਂ ਹੈਗਾ। ਹੁਣ ਹਵਾ 'ਚ ਗੱਲਾਂ ਚੱਲਦੀਆਂ ਪਈਆਂ, ਕੁਝ ਕਹਿ ਨਹੀਂ ਸਕਦੇ।
ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੀਆਂ ਦੋ ਪਾਰਟੀਆਂ ਇੱਥੇ ਆ ਕੇ ਬੜਾ ਵਾਅਦੇ ਕਰਦੀਆਂ, ਅਸੀਂ ਪੁਲ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਬਸ ਜਦੋਂ ਵੋਟ ਹੋ ਜਾਂਦਾ, ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਹੁੰਦਾ। ਮੇਨ ਮੰਗ ਤਾਂ ਸਾਡੇ ਵੱਲੋਂ ਤਾਂ ਪੁਲ ਦੀ ਹੈ, ਕਿਉਂਕਿ ਸਾਡੇ ਇੱਥੇ ਤਕਰੀਬਨ ਸੱਤ ਅੱਠ ਪਿੰਡ ਆ, ਬੜੇ ਮੁਸ਼ਕਲ ਹਾਲਾਤਾਂ 'ਚ ਰਹਿਣ ਡਿਆ। ਉਹਨਾਂ ਦੀ ਇਹੀ ਕੁਝ ਜ਼ਮੀਨਾਂ, ਪੈਲੀਆਂ, ਕੁਝ ਕੋਈ ਰਾਸ਼ਨ ਪਾਣੀ, ਖਾਦ ਵਗੈਰਾ ਜਾਂ ਕੁਝ ਲੈਣਾ ਹੋਏ ਤੇ ਬੜਾ ਮੁਸ਼ਕਲ ਹੁੰਦਾ ਉਹਨਾਂ ਨੂੰ ਇੱਥੇ। ਬਸ ਜੀ ਹੁਣ ਬੇੜੀ ਦਾ ਸਫ਼ਰ ਹੈ, ਬੇੜੀ ਜਾਏਗੀ ਤਾਂ ਪਾਰ ਜਾਵਾਂਗੇ, ਨਹੀਂ ਤਾਂ ਫਿਰ ਨਹੀਂ ਜਾਵਾਂਗੇ।
ਅਗਰ ਜੇ ਪਾਣੀ ਦਰਿਆ 'ਚ ਵੱਧ ਜਾਂਦਾ, ਫਿਰ ਬੇੜੀ ਬੰਦ ਹੋ ਜਾਂਦੀ?
ਪਾਣੀ, ਹਾਂ, ਪਾਣੀ ਅੱਗੇ ਇੱਧਰ ਵੱਧ ਜਾਂਦਾ ਤੇ ਬੇੜੀ ਬੰਦ ਹੋ ਜਾਂਦੀ। ਹੋਰ ਤੇ ਦੋ ਦੋ ਦਿਨ ਬੇੜੀ ਬੰਦ ਹੀ ਰਹੀ। ਜਿਹੜਾ ਪਾਰ ਰੁਕ ਗਿਆ ਪਾਰ ਹੀ ਡੁਬੋ ਗਿਆ, ਜਿਹੜਾ ਇੱਧਰ ਉੱਧਰ ਹੀ।
ਫਿਰ ਉੱਧਰ।